ਖਰੜ ਪੁਲਿਸ ਦੇ ਵੱਲੋਂ ਐਨਕਾਊਂਟਰ ਦੇ ਦੌਰਾਨ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਕੋਲੋਂ ਪਿਸਤੌਲ ਤੇ ਨਸ਼ੀਲਾ ਪਾਊਡਰ ਬਰਾਮਦ ਹੋਇਆ ਤੇ ਖਰੜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਹੈ ਜਿਸ ਦੀ ਪਛਾਣ ਭੁਪਿੰਦਰ ਸਿੰਘ ਵਾਸੀ ਦੁਗਰੀ ਲੁਧਿਆਣਾ ਦੇ ਵਜੋਂ ਹੋਈ ਹੈ ਤੇ ਪੁਲਿਸ ਮੁਤਾਬਕ ਭੁਪਿੰਦਰ ਸਿੰਘ ਕੁਝ ਦਿਨਾਂ ਪਹਿਲਾਂ ਗੱਡੀ ਲੁੱਟਖੋਹ ਦੀ ਘਟਨਾ ਦੇ ਵਿੱਚ ਸ਼ਾਮਲ ਸੀ ਐਨਕਾਊਂਟਰ ਦੇ ਦੌਰਾਨ ਇਸ ਦੇ ਲੱਤ 'ਚ ਗੋਲੀ ਵਜੀ ਹੈ ਫਿਰ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਐਸਪੀ ਵਨ ਸੌਰਵ ਜੰਦਲਦਈ ਕਹਿਣਾ ਕਿ ਕੁਝ ਦਿਨਾਂ ਪਹਿਲਾਂ ਚਾਰ ਵਿਅਕਤੀਆਂ ਨੇ ਇੱਕ ਵਿਅਕਤੀ ਦਾ ਕ ਖੋਈ ਸੀ ਇਸੇ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤਾਂ ਹੁਣ ਚੌਥਾ ਭੁਪਿੰਦਰ ਸਿੰਘ ਗ੍ਰਿਫਤਾਰ ਹੋਇਆ ਇਸ ਦਰਮਿਆਨ ਇਸ ਦੇ ਕੋਲੋਂ ਇੱਕ ਪਿਸਤੌਲ ਤੇ ਨਸ਼ੀਲਾ ਪਾਊਡਰ ਵੀ ਬਰਾਮਦ ਹੋਇਆ ਤੇ ਫਿਲਹਾਲ ਪੁਲਿਸ ਉਨ੍ਹਾਂ ਅਗਲੀ ਕਾਰਵਾਈ ਕਰ ਰਹੀ ਹੈ ਜਿਹੜੇ ਚਾਰ ਜਿਹੜੇ ਵਿਅਕਤੀ ਹੁੰਦੇ ਨੇ ਨਾਮ ਉਹ ਜਿੱਦਿਏ ਉਹ ਕਦੋਂ ਦਾ ਆਉਂਦੇ ਜੀ ਉਹਨਾਂ ਨੇ ਬੈਕਵਰ ਦਖਾ ਦਿੱਤਾ ਔਰ ਜਿਵੇਂ ਕਿ ਤੁਹਾਨੂੰ ਪਤਾ ਹੈ 17 ਅਗਸਤ ਨੂੰ ਜਿਹੜੀ ਲਾਂਡਰਾ ਸਰਹੰਦ ਰੋਡ ਹੈ ਇਹ ਇਹ ਤੇ ਸੀ ਜਿਸ ਝੰਡੇੜੀ ਦੇ ਜਿਹੜੇ ਦੋ EMPLY ਹਾਂਜੀ ਹਾਂਜੀ ਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ ਇਹ ਰਾਤ ਨੂੰ ਕਰੀਬ 10 ਵਜੇ ਸੀ ਜੀ ਸੀ ਝੰਡੇੜੀ ਜਾ ਰਹੇ ਸੀਗੇ ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮਲੂਮ ਵਿਅਕਤੀ ਐ ਉਹਨਾਂ ਕੋਲ ਅਸਲਾ ਸੀਗਾ ਵੈਪਨ ਸੀਗਾ ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਨਾਮਲੂਮ ਵਿਅਕਤੀ ਸੀਗੇ ਇਹ ਸਵਿਫਟ ਗਜ਼ਰ ਗੱਡੀ ਤੇ ਆਏ ਸੀਗੇ ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ i20 ਗੱਡੀ ਇਹਨਾਂ ਨੂੰ ਕੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਲੀ ਸੀ ਇਸ ਮਾਮਲੇ ਦੇ ਵਿੱਚ ਅਸੀਂ 260 ਨੰਬਰ ਮਕਤਮਾ 304 ਤੇ 309 ਬੀ ਐਨ ਐਸ ਦੇ ਵਿੱਚ थाना ਫਦਰ ਜਿਹੜਾ ਖਰੜਾ ਦੇ ਵਿੱਚ ਦਰਜ ਕਰ ਲਿਆ ਸੀ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕਿਉਂਕਿ ਇਹ ਰਾਤ ਨੂੰ ਬੜਾ ਬੜਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਹ ਕੇ ਲੈ ਗਏ ਸੀ ਸਾਡੇ ਐਸ ਐਸ ਪੀ ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹਾਸੋਨਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਐਸ ਪੀ ਰੂਰਲ ਸ਼੍ਰੀ ਮੰਤਰੀ ਸਿੰਘ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ ਸਾਡੇ ਡੀਐਸਪੀ ਖਰੜ ਕਰਨ ਸੰਧੂ ਡੀਐਸਪੀ ਸਾਡੇ ਡੀ ਜਤਿੰਦਰ ਚੋਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਟਾਈਜ਼ਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ ਸਾਡੇ ਇੰਚਾਰਜ ਸੀ ਇਹ ਇੱਕ ਇੰਸਪੈਕਟਰ ਖਰੜ ਇੰਸਪੈਕਟਰ ਹਰਮਿੰਦਰ ਸਿੰਘ ਹੈ ਇੰਚਾਰਜ ਸੀ ਖਰੜ ਦੇ ਤੇ ਐਸਐਚਓ ਸਦਰ ਖਰੜ ਦੇ ਐਸਐਚਓ ਜਿਹੜੇ ਇੰਸਪੈਕਟਰ ਹਰਮਿੰਦਰ ਆਪਣੇ ਅਮਰਿੰਦਰ ਸਿੰਘ ਹੈ ਤੇ ਸਾਰਿਆਂ ਦੀਆਂ ਟੀਮਾਂ ਬਣਾ ਕੇ ਵਕਫ ਵਕਫ ਟੀਮਾਂ ਬਣੀਆਂ ਸੀਗੀਆਂ ਸੈਨਾ ਟੀਮਾਂ ਨੂੰ ਕੱਲ ਜੋ ਵੱਡੀ ਸਫਲਤਾ ਮਿਲੀ ਜਦੋਂ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਵੱਲੋਂ ਇਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀਆਂ ਦੀ شناخت ਕੀਤੀ ਗਈ ਤੇ ਤਿੰਨ ਦੋਸ਼ੀ ਜਿਹੜੇ ਪ੍ਰਗਟ ਸਿੰਘ ਇੱਕ ਤਰਨਜੀਤ ਸਿੰਘ ਸੁੰਨੀ ਤੇ ਇੱਕ ਤੀਸਰਾ ਦੋਸ਼ੀ ਇਹਨਾਂ ਨੂੰ ਮਲੇਕੋਟਲੇ ਜ਼ਿਲ੍ਹੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਵਿੱਚੋਂ ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤੀ ਜਿਹੜੀ ਇਹਨਾਂ ਨੇ i20 ਗੱਡੀ ਖੋਈ ਸੀ ਤੇ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸਵਿਫਟ ਡਿਜ਼ਾਇਰ ਗੱਡੀ ਰਿਕਵਰ ਕਰ ਲਈ ਸੀ ਇਸ ਦੇ ਵਿੱਚ ਅਸੀਂ ਜਿਹੜਾ ਚੌਥਾ ਦੋਸ਼ੀ ਹੈ ਭੁਪਿੰਦਰ ਸਿੰਘ ਉਹਨੂੰ ਉਹਦੀ ਪਛਾਣ ਕਰ ਲਈ ਸੀਗੀ ਉਹਨੂੰ ਨਾਮਜਦ ਕੀਤਾ ਗਿਆ ਸੀ ਭੁਪਿੰਦਰ ਸਿੰਘ ਨੂੰ ਅੱਜ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਨੇ ਇਹਨੂੰ ਅ ਸਦਰ ਖਰੜ ਦੇ ਏਰੀਏ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੂੰ ਇਸ਼ਾਰਾ ਕੀਤਾ ਗਿਆ ਤਾਂ ਉਹਨੇ ਪਹਿਲਾਂ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇੱਥੇ ਆ ਕੇ ਇਸ ਪੁਆਇੰਟ ਤੇ ਆ ਕੇ ਉਹਦਾ ਮੋਟਰਸਾਈਕਲ ਸਲਿੱਪ ਹੋਇਆ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਅ ਪਹਿਲਾ ਫਾਇਰ ਜਿਹੜਾ ਸਾਡੀ ਪੁਲਿਸ ਸਾਡੇ ਇੰਸਪੈਕਟਰ ਗੱਬਰ ਸਿੰਘ ਦੀ ਉਹਨਾਂ ਦੀ ਸਕੋਰਪਿਓ ਵਾਹੜੀ ਦੇ ਵਿੱਚ ਲੱਗਿਆ ਤੇ ਦੂਸਰਾ ਫਾਇਰ ਹੋ ਫਿਰ ਉਹਦੇ ਦੋਸ਼ੀ ਵੱਲੋਂ ਕੀਤਾ ਗਿਆ ਇੰਸਪੈਕਟਰ ਗੱਬਰ ਸਿੰਘ ਵੱਲੋਂ ਪਹਿਲਾਂ ਦੋਸ਼ੀ ਨੂੰ ਸਰੈਂਡਰ ਕਰਨ ਦੀ ਡਾਇਰੈਕਸ਼ਨ ਦਿੱਤੀ ਗਈ ਪਰ ਉਸ ਤੋਂ ਬਾਅਦ ਜਦੋਂ ਉਹ ਨਹੀਂ ਮੰਨਿਆ ਤਾਂ ਉਹਨਾਂ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਦੋਸ਼ੀ ਭੁਪਿੰਦਰ ਸਿੰਘ ਹੈ ਉਹਦੇ ਰਾਈਟ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈ ਮੌਕੇ ਤੇ ਅਸੀਂ ਜਿਹੜਾ ਇਮੀਡੀਏਟ ਐਮਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈ ਤੇ ਸਾਨੂੰ ਇੱਥੋਂ ਮੌਕੇ ਤੋਂ ਇੱਕ ਬੱਤੀ ਬੋਰ ਦਾ ਵੈਪਨ ਇੱਕ ਜਿਹੜਾ ਮੋਟਰਸਾਈਕਲ ਰਿਕਵਰ ਹੋਇਆ ਤੇ ਕੁਝ ਜਿਹੜਾ ਨਸ਼ੀਲਾ ਪਦਾਰਥ ਜਾਪਦਾ ਉਹ ਵੀ ਸਾਨੂੰ ਮੌਕੇ ਤੇ ਮਿਲਿਆ ਜਿਹੜਾ ਕੋਈ ਕਲੀਨ ਰਿਕਾਰਡ ਵੀ ਹੈ ਪੁਰਾਣਾ ਸਰ ਕੋਈ ਪਹਿਲਾਂ ਵੀ ਕੋਈ ਪਰਚੇ ਹੋਏ ਹੋਏ ਆ ਜੀ ਜਿਹੜੇ ਇਹ ਚਾਰੇ ਦੋਸ਼ੀ ਨੇ ਇਹਨਾਂ ਤੇ ਚਾਰਾਂ ਤੇ ਤਿੰਨ ਤਿੰਨ ਚਾਰ ਚਾਰ ਮਕਦਮੇ ਪਹਿਲਾਂ ਦਰਜ ਐ ਵੱਖ-ਵੱਖ ਥਾਣਿਆਂ ਦੇ ਵਿੱਚ ਬਾਕੀ ਅਸੀਂ ਇਹਨਾਂ ਦਾ ਹੁਣ ਰਿਮਾਂਡ ਹਾਸਲ ਕਰਕੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਇਹ ਨਾਲ ਵੀ ਕਿਸੇ ਗਰੁੱਪ ਨਾਲ ਜੀ ਜਿਹੜਾ ਇਹ ਭੁਪਿੰਦਰ ਸਿੰਘ ਐ ਲੁਧਿਆਣੇ ਦਾ ਰਹਿਣ ਵਾਲਾ ਜਿਹੜੇ ਤੇ ਬਾਕੀ ਸਾਥੀ ਆ ਉਹ ਲੁਧਿਆਣੇ ਆਪਣਾ ਜ਼ਿਲ੍ਹਾ ਮਲੇ ਕੋਲ ਹੋਰ ਵੀ ਇਹਦੇ ਗੈਂਗਮਾਗ ਬੰਦੇ ਆ ਜੀ ਅਸੀਂ ਚਾਰ ਵਿਅਕਤੀ ਜਿਹੜੇ ਹੁਣ ਤੱਕ ਗ੍ਰਿਫਤਾਰ ਕਰ ਲਏ ਆ ਬਾਕੀ ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ ਸਰ ਕਿੰਨੇ ਰਾਉਂਡ ਇਹਦੇ ਤੇ ਸਰ ਫਾਇਰ ਹੋਇਆ ਪੰਜ ਨੂਰੇ ਦੇ ਬਟਨ ਆਪਣਾ ਜਿਹੜਾ ਜੀਵਤ ਹੈ ਜਿਹਨੋਂ ਦੋ ਫਾਇਰ ਦੋ ਰਾਉਂਡ ਦੀ ਫਾਇਰ ਦੋ ਬਿਲਕੁਲ ਬਾਕੀ